ਕੀ ਕਰੀ ਜਾਂਦੇ ਹੋ ਗੁਰਮਨ? ਹੈ?
ਅਮਰੂਦ ਤੋੜਦੇ ਸਹੀ ਆ।
ਹੈ?
ਅਮਰੂਦ ਤੋੜਦੇ ਸਹੀ।
ਤੂੰ ਕੀ ਕਰਦਾ? ਖਾਏਗਾ?
ਹੂੰ।
ਅਮਰੂਦ ਹੈ ਤਾਂ ਹੈ ਨਹੀਂ ਯਾਰ।
ਖਾਦੇ ਪਏ ਨੇ।
ਕਿਵੇਂ?
ਇੱਕ ਅਮਰੂਦ ਹੀ ਵਧੀਆ ਆ, ਉਹ ਖਾਦਾ ਪਿਆ।
ਅਮਰੂਦ ਹੁਣ
ਉਹ ਸੀ।
ਉਹਦਾ ਕੱਚਾ ਗਾ।
ਹੂੰ।
ਕੱਚਾ ਪੁੱਤ। ਇਹ ਵਾਲਾ ਕਹਿਣਾ, ਇਹ ਵਾਲਾ ਇਹ ਤਾਂ ਕੱਚਾ ਗਾ। ਮਨ, ਤੁਸੀਂ ਕਿਸੇ ਦੇ ਅਮਰੂਦ ਤੇ ਅਮਰੂਦ ਤੋੜਨ ਆ ਗਏ, ਕਿਸੇ ਹੋਰ ਦੇ ਅਮਰੂਦ ਤੇ ਅਮਰੂਦ ਤੋੜਨ ਆਏ ਹੋ, ਜੇ ਅਗਲਾ ਤੁਹਾਡੇ ਮਗਰ ਪੈ ਗਿਆ ਕਿ ਫੇਰ ਕੀ?
ਤੁਸੀਂ ਵੀ ਤਾਂ ਆਏ ਹੋ ਪਹਿਲਾਂ ਸੋਨੇ।
ਹਨਾ ਵੀ ਉਹ ਖੜਾ ਇੱਕ ਹੋਰ, ਓਏ ਖੜ ਜਾ।
ਕਾ ਪਿਆ?
ਉਹ ਖੜੇ ਨੇ।
ਆ ਪਿਆ ਇੱਕ। ਉਹ ਦੇਖਾ।
ਗੁਰਮਨ, ਥੱਲੇ ਪੱਕਾ ਹਾਲ ਆ ਬਈ ਬਣ ਕੇ ਕਿਤੇ।
ਪਿਆ ਪਿਆ ਆਇਆ ਆਇਆ। ਉਹ ਪਿਆ, ਉਹ ਪਿਆ, ਦੇਖੋ ਛੁਪਿਆ ਆ।
ਆਹ ਵਾਲਾ।
ਹਾਂ।
ਗੁਰਮਨ ਕਿੱਧਰ ਜਾਇਆ? ਕੁੱਟਿਆ ਕਿੰਨਾ ਦੀ ਤਾਈ ਨੇ ਇਸ ਵਾਰ?
ਹੂੰ।
ਸਾਈ ਨੇ ਕਿੰਨੀਆਂ ਕੁ ਲਾਈਆਂ?
ਪਤਾ ਨਹੀਂ, ਭੁੱਲ ਗਿਆ।
ਭੁੱਲ ਗਿਆ?
ਹੂੰ, ਹੂੰ।
ਅੰਦਰ ਕਿੱਥੇ ਨੇ ਯਾਰ?
ਇੱਕ ਬਾਰ ਨਾਲ ਬੈਠੇ
ਦੂਜੀ ਇਹਦੇ ਕੋਲ ਤਕਦੂਰੇ ਹੋਏ, ਇਹਦਾ ਇੱਕੋ ਹੀ ਰਹਿ ਗਿਆ ਐਂ ਲੱਗਦਾ ਯਾਰ। ਖਾ ਗਈ ਇਹ। ਆਹਾ, ਇਹਦੇ ਵਾਲੇ ਤਾਂ ਸਾਰੇ ਉਹ ਨੇ ਨਾ।
ਵੱਡੀ।
ਕਿੱਥੇ ਆ ਜੀ?
ਉਹਦੀ ਕੱਲ ਹੋਈ ਆ।
ਕੱਲ ਕਿੱਥੇ ਹੋਈ ਆ?
ਉਹ ਉਧਰ।
ਹੈਂ?
ਉਹ ਉਧਰ।
ਉਧਰ ਕਿੱਧਰ? ਆਹ ਮੁੰਡੇ ਦਾ ਕੀ ਕਰੀਏ ਯਾਰ, ਸੰਗਦਾ ਬਹੁਤ ਆ ਇਹ। ਹਮ, ਹੱਥ ਚੱਕੀ, ਹੱਥ ਚੱਕ ਕੇ ਨਾ।